ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅਹ ਵਾਹਿਗੁਰੂ ਜੀ, ਅੱਜ ਬਾਬਾ ਜੀ ਸਾਨੂੰ ਛੱਡ ਗਏ ਨੇ, ਅਕਾਲ ਚਲਾਣਾ ਹੋ ਗਿਆ ਹੈ, ਸੋ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ, ਕੀ ਉਪਦੇਸ਼ ਦਿਓਗੇ?
ਇਹ ਜੀ ਸੰਤ ਬਾਬਾ ਹਰਭਜਨ ਸਿੰਘ ਜੀ ਸਾਡੇ ਸਤਿਕਾਰਯੋਗ ਪਿਤਾ ਜੀ, ਹਰਖੋਵਾਲ ਵਾਲੀ ਸੰਪਰਦਾ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਸੰਤ ਬਾਬਾ ਸੋਹਣ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਸੰਤ ਬਾਬਾ ਹਰਭਜਨ ਸਿੰਘ ਜੀ, ਜਿਹੜੇ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਕੇ ਸੱਚਖੰਡ ਜਾ ਬਿਰਾਜੇ ਹਨ। ਉਹਨਾਂ ਦੇ ਨਿਮਿਤ ਸੰਗਤ ਨੇ ਹੁਣੇ ਅਰਦਾਸ ਕਰਕੇ ਉਹਨਾਂ ਦੇ ਸਰੀਰ ਦੇ ਅਗਨ ਭੇਟ ਕੀਤਾ ਹੈ। ਸਾਰੀਆਂ ਸੰਗਤਾਂ ਬੜਾ ਇਸ ਗੱਲ ਦਾ ਰੁੰਦਨ ਤੇ ਮਨ ਵਿੱਚ ਲੈ ਕੇ ਆਈਆਂ ਕਿ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਨੇ, ਦੂਰ ਦੁਰੇਡੇ ਤੋਂ ਚੱਲ ਕੇ ਆਈਆਂ ਨੇ। ਉਸ ਬਾਅਦ ਹੁਣੇ ਆਪ ਸੰਗਤਾਂ ਦੇ ਸਾਹਮਣੇ ਸਨਮੁਖ ਪੰਚ ਪੰਜ ਭੌਤਿਕ ਸਰੀਰ ਦਾ ਜਿਹੜਾ ਹੈ ਸੰਸਕਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਸਵੇਂ ਤੇ ਮਹਾਂਪੁਰਸ਼ਾਂ ਦਾ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਤੇ ਮੇਰੇ ਵੱਲੋਂ ਸਾਰੇ ਸਾਡੇ ਸਮੁੱਚੇ ਪਰਿਵਾਰ ਸੰਗਤ ਵੱਲੋਂ, ਸੰਪਰਦਾ ਵੱਲੋਂ ਇਹ ਸਾਰੇ ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸੰਤ ਬਾਬਾ ਸੋਹਣ ਸਿੰਘ ਜੀ ਉਹਨਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਆਪ ਜੀ ਨੇ ਭੋਗਾਂ ਦੇ ਸਮੇਂ ਅੰਤਮ ਅਰਦਾਸਾਂ ਵਿੱਚ ਸ਼ਾਮਲ ਹੋਣਾ, ਤਾਂ ਜੋ ਅਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਕੇ ਆਪਣੇ ਜੀਵਨ ਤੋਂ ਕੋਈ ਸੇਧ ਲੈ ਸਕੀਏ, ਸਵਾਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਹਾਂਜੀ ਵਾਹਿਗੁਰੂ ਜੀ, ਅੱਜ ਬਾਬਾ ਹਰਭਜਨ ਸਿੰਘ ਜੀ ਸਾਡੇ ਵਿੱਚੋਂ ਚਲੇ ਗਏ ਨੇ, ਅਲਵਿਦਾ ਕਹਿ ਗਏ ਨੇ ਫਾਨੀ ਸੰਸਾਰ ਨੂੰ, ਸੋ ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਪਰਮ ਪਵਿੱਤਰ ਆਤਮਾ ਪੂਜਯ ਬ੍ਰਹਮ ਗਿਆਨੀ ਸੰਤ ਮਹਾਰਾਜ ਜਵਾਲਾ ਸਿੰਘ ਸਾਹਿਬ ਜੀ ਹਰਖੋਵਾਲ ਵਾਲੇ, ਤਿਨਾਂ ਤੋਂ ਵਰਸਾਇਆ ਇਹ ਪਰਿਵਾਰ। ਇਹਨਾਂ ਦੇ ਪਿਤਾ ਜੀ ਬਾਬਾ ਸੋਹਣ ਸਿੰਘ ਜੀ ਪੂਰਨ ਮਹਾਂਪੁਰਸ਼ ਸਨ। ਉਹਨਾਂ ਨੇ ਬਹੁਤ ਸਮਾਂ ਇਸ ਨਗਰ ਵਿੱਚ ਰਹਿ ਕੇ ਸੰਗਤਾਂ ਦੀ ਸੇਵਾ ਕੀਤੀ, ਮਹਾਂਪੁਰਸ਼ਾਂ ਦੀ ਸੇਵਾ ਕੀਤੀ। ਸੰਤ ਹਰੀ ਸਿੰਘ ਜੀ ਮਹਾਰਾਜ ਦੀ ਆਗਿਆ ਵਿੱਚ ਰਹੇ ਔਰ ਉਹਨਾਂ ਦੇ ਜਾਣ ਤੋਂ ਬਾਅਦ ਅੱਜ ਜੋ ਰੂਹ ਆਤਮਾ ਸਾਡੇ ਕੋਲ ਵਿਛੜੀ ਹੈ ਸੰਤ ਬਾਬਾ ਹਰਭਜਨ ਸਿੰਘ ਜੀ, ਇਹਨਾਂ ਨੇ ਉਸੇ ਤਰ੍ਹਾਂ ਸੰਗਤ ਨੂੰ ਜੋੜੀ ਰੱਖਿਆ, ਸੰਗਤ ਦਾ ਭਲਾ ਕਰਦੇ ਸਨ ਦਵਾਈਆਂ ਬੂਟੀਆਂ ਨਾਲ ਵੀ, ਸ਼ਬਦ ਬਾਣੀ ਨਾਲ ਵੀ। ਔਰ ਜੋ ਬਾਬਾ ਸੋਹਣ ਸਿੰਘ ਜੀ ਹੁਕਮ ਲਾ ਗਏ ਸਨ ਉਹਨਾਂ ਨੇ ਪੂਰਾ ਨਿਭਾਇਆ। ਇਲਾਕੇ ਨੂੰ ਤੇ ਸੰਗਤਾਂ ਨੂੰ ਬਹੁਤ ਵੱਡਾ ਘਾਟਾ ਅੱਜ ਨਜ਼ਰ ਆਉਂਦਾ ਹੈ, ਕਿਉਂਕਿ ਇਲਾਕੇ ਦਾ ਥੰਮ੍ਹ ਸਨ। ਕੋਈ ਦੁੱਖ ਸੁੱਖ ਹੁੰਦਾ ਸੀ ਤੇ ਇਲਾਕੇ ਦੀ ਸੰਗਤ ਆਮ ਦੋ ਚਾਰ ਦਸ ਸਰੀਰ ਹਰ ਵੇਲੇ ਕੋਲ ਬਹਿ ਰਹਿੰਦੇ ਸਨ। ਅੱਜ ਘਾਟਾ ਨਜ਼ਰ ਆਉਂਦਾ ਹੈ। ਸਤਿਗੁਰੂ ਕਿਰਪਾ ਕਰਨ ਇਸ ਘਾਟੇ ਨੂੰ ਪੂਰਨ ਦਾ ਕੋਈ ਹੱਲ ਕੱਢਣਗੇ। ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦੇ ਜੋ ਨਾਲ ਆਈ ਹੈ ਤੇ ਬਾਬਾ ਜੀ ਦਾ ਸੰਸਕਾਰ ਹੋ ਰਿਹਾ ਹੈ। ਹੁਣ ਅਗਲੇ ਜੋ ਪ੍ਰੋਗਰਾਮ ਨੇ, ਜਿਵੇਂ ਲਾਹਣੀਆਂ ਦਾ ਪਾਠ ਗੁਰਦੁਆਰਾ ਸਾਹਿਬ ਵਿਖੇ ਹੋਣਾ ਹੈ, ਉਸ ਤੋਂ ਬਾਅਦ ਫਿਰ ਭੋਗ ਪਾਇਆ ਜਾਣਾ ਦਸਵੀਂ ਤੇ, ਫਿਰ ਕੀਰਤਨ ਵਿਚਾਰ ਹੋਣਗੇ। ਸੋ ਗੁਰੂ ਸਵਾਰਿਓ, ਇਹ ਬਹੁਤ ਵੱਡੇ ਦੁੱਖ ਦੀ ਗੱਲ ਹੈ, ਸੰਗਤਾਂ ਵਾਸਤੇ ਨਾ ਝੱਲਣਯੋਗ ਇਹ ਸਦਮਾ ਹੈ। ਪਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੇ, ਭਾਈ ਗੁਰੂ ਦੇ ਭਾਣੇ 'ਚ ਰਹਿਣਾ ਹੈ, ਰੋਣਾ ਜਾਇਜ਼ ਨਹੀਂ, ਗੁਰਸਿੱਖੀ ਵਿੱਚ ਰੋਣਾ ਜਾਇਜ਼ ਨਹੀਂ ਹੈ। ਜੋ ਵੈਰਾਗ ਕਰ ਰਹੇ ਹਨ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੇ ਆਪ ਨੂੰ ਸੰਭਲਣ ਤੇ ਵਾਹਿਗੁਰੂ ਦਾ ਵੱਧ ਤੋਂ ਜਾਪ ਕਰਨ ਤਾਂ ਕਿ ਵਿਛੜੀ ਰੂਹ ਆਤਮਾ ਦਾ ਇਹ ਸਹਾਈ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।